ਦਾਤਾ ਕਾਰਾਗਰੀ ਤੱਕੀਏ, ਹੁਣ ਤੋਂ ਹੈਰਾਨ ਅਸੀਂ ਰਹਿ ਨਾ ਸਕੀਏ। ਹੁਣ ਤੋਂ ਹੈਰਾਨ ਅਸੀਂ ਰਹਿ ਨਾ ਸਕੀਏ।
ਓ ਕਿੱਥੇ ਕੀਤੀ ਨਕਸ਼ੇ ਤਿਆਰੀ ਮਾਲਕਾ, ਤੇਰੇ ਉੱਤੋਂ ਜਾਈਏ ਬਲਿਹਾਰੀ ਦਾਤਿਆ, ਤੇਰੇ ਉੱਤੋਂ ਜਾਈਏ ਬਲਿਹਾਰੀ ਦਾਤਿਆ।
ਆਓ ਜਦੋਂ ਤੇਰੀ ਦਾਤਾ ਕਾਰਾਗਰੀ ਤੱਕੀਏ, ਹੁਣ ਤੋਂ ਹੈਰਾਨ ਅਸੀਂ ਰਹਿ ਨਾ ਸਕੀਏ। ਹੁਣ ਤੋਂ ਹੈਰਾਨ ਅਸੀਂ ਰਹਿ ਨਾ ਸਕੀਏ।
ਓ ਕਿੱਥੇ ਕੀਤੀ ਨਕਸ਼ੇ ਤਿਆਰੀ ਮਾਲਕਾ, ਤੇਰੇ ਉੱਤੋਂ ਜਾਈਏ ਬਲਿਹਾਰੀ ਦਾਤਿਆ, ਤੇਰੇ ਉੱਤੋਂ ਜਾਈਏ ਬਲਿਹਾਰੀ ਦਾਤਿਆ।
ਓ ਪਾਣੀ ਉੱਤੇ ਕਿਸ ਤਰ੍ਹਾਂ ਟਿਕਾਈ ਧਰਤੀ, ਡੁੱਬਦੀ ਨਾ ਡੋਲਦੀ ਕਮਾਲ ਕਰਤੀ। ਡੁੱਬਦੀ ਨਾ ਡੋਲਦੀ ਕਮਾਲ ਕਰਤੀ।
ਆਓ ਉੱਤੇ ਵਸੇ ਖਲਕਤ ਸਾਰੀ ਮਾਲਕਾ, ਤੇਰੇ ਉੱਤੋਂ ਜਾਈਏ ਬਲਿਹਾਰੀ ਦਾਤਿਆ, ਤੇਰੇ ਉੱਤੋਂ ਜਾਈਏ ਬਲਿਹਾਰੀ ਮਾਲਕਾ।
ਆਓ ਕਿਹੜੇ ਥੰਮਾਂ ਨਾਲ ਥੰਮਿਆ ਆਕਾਸ਼ ਨੂੰ, ਜ਼ਰੇ ਜ਼ਰੇ ਵਿੱਚ ਕੀਤਾ ਕਿੰਜ ਵਾਸ ਨੂੰ। ਜ਼ਰੇ ਜ਼ਰੇ ਵਿੱਚ ਕੀਤਾ ਕਿੰਜ ਵਾਸ ਨੂੰ।
ਆਓ ਕਰਾਮਾਤ ਸਮਝੀ ਤੋਂ ਬਾਰੀ ਦਾਤਿਆ, ਤੇਰੇ ਉੱਤੋਂ ਜਾਈਏ ਬਲਿਹਾਰੀ ਮਾਲਕਾ, ਤੇਰੇ ਉੱਤੋਂ ਜਾਈਏ ਬਲਿਹਾਰੀ ਮਾਲਕਾ।
ਓ ਪਹਾੜਾਂ ਦੀ ਉਚਾਈ ਛੁੰਦੀ ਅਸਮਾਨ ਨੂੰ, ਖੱਡਾਂ ਦੀ ਡੂੰਘਾਈ ਵੀ ਡਰਾਵੇ ਜਾਣ ਨੂੰ। ਖੱਡਾਂ ਦੀ ਡੂੰਘਾਈ ਵੀ ਡਰਾਵੇ ਜਾਣ ਨੂੰ।
ਓ ਕਿੰਨੇ ਕੀਤੀ ਐ ਖੋਜੀ ਉਹ ਸਾਰੀ ਮਾਲਕਾ, ਤੇਰੇ ਉੱਤੋਂ ਜਾਈਏ
ਬਲਿਹਾਰੀ ਮਾਲਕਾ, ਤੇਰੇ ਉੱਤੋਂ ਜਾਈਏ ਬਲਿਹਾਰੀ ਮਾਲਕਾ,
ਵਾਹਿਗੁਰੂ। ਫਤਿਹ ਬੁਲਾਉਣ ਨਾਲ ਦੁੱਖੜੇ ਦੂਰ ਹੁੰਦੇ, ਤੰਦਰੁਸਤੀਆਂ ਮਿਲਦੀਆਂ ਸਾਰੀਆਂ ਨੇ। ਫਤਿਹ ਬੁਲਾਉਣ ਨਾਲ ਸੁੱਖ ਪਰਵੇਰੀਆਂ ਨੇ। ਫਤਿਹ ਬੁਲਾ ਕੇ ਸਿੰਘਾਂ ਨੇ ਰਣ ਜਿੱਤੇ, ਫਤਿਹ ਬੁਲਾ ਕੇ ਤੇਗਾਂ ਮਾਰੀਆਂ ਨੇ। ਤੂੰ ਫਤਿਹ ਬੁਲਾ ਗੱਜ ਕੇ, ਮਿਲੀਆਂ ਫਤਿਹ ਦੇ ਨਾਲ ਸਰਦਾਰੀਆਂ ਨੇ। ਕੁਝ ਕਹਿਣ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ, ਦਾਤਾਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਬੁਲੰਦ ਕਰੀਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕੋਈ ਇੰਨਾ ਜ਼ਿਆਦਾ ਨਹੀਂ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਇਤਿਹਾਸ ਨੂੰ ਬੜੀ ਡੂੰਘਾਈ ਦੇ ਨਾਲ ਵਿਚਾਰ ਸਕੀਏ। ਕੇਵਲ ਦੋ ਕਵਿਤਾਵਾਂ ਕਹਿ ਕੇ ਆਪ ਜੀ ਤੋਂ ਆਗਿਆ ਮੰਗ ਜਾਣੀ ਹੈ। ਬਹੁਤ ਬਹੁਤ ਮਾਣ ਸਨਮਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੁੱਲ ਲੋਕਾਈ ਨੂੰ ਦਿੰਦੇ ਨੇ। ਸਾਰਿਆਂ ਦੀਆਂ ਅਰਦਾਸਾਂ ਇਸ ਘਰ ਵਿੱਚ ਪ੍ਰਵਾਨ ਹੁੰਦੀਆਂ। ਕੋਈ ਅਰਦਾਸ ਤਨੋ ਮਨੋ ਇੱਕ ਹੋ ਕੇ ਕਰੇ, ਉਹ ਸਵੀਕਾਰ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਟੇਜ ਤੇ ਬੈਠੇ ਹੋਏ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਜ਼ਦੀਕ ਸਾਡੀ ਕੌਮ ਦੀਆਂ ਅਤੀ ਸਤਿਕਾਰਯੋਗ ਜਥੇਦਾਰ ਬਾਬਾ ਮੰਗਾ ਸਿੰਘ ਜੀ, ਹਜੂਰ ਸਾਹਿਬ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ, ਉਹਨਾਂ ਵੱਲੋਂ ਬਹੁਤ ਮਾਣ ਸਨਮਾਨ ਪੰਜ ਸੌ ਰੁਪਏ ਆਪਣੇ ਜਥੇ ਦਾ ਮਾਣ ਕੀਤਾ ਗਿਆ ਅਤੇ ਜਿਨ੍ਹਾਂ ਨੇ ਸੰਗਤ ਨੂੰ ਪ੍ਰੇਰਿਤ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੋੜਿਆ ਤੇ ਜੋੜ ਰਹੇ ਨੇ, ਅਤੀ ਸਤਿਕਾਰਯੋਗ ਬਾਬਾ ਸਵਰਨ ਸਿੰਘ ਜੀ, ਉਹਨਾਂ ਵੱਲੋਂ ਵੀ ਪੰਜ ਸੌ ਰੁਪਏ ਜਥੇ ਦਾ ਮਾਣ ਆਇਆ। ਸਾਡੇ ਤੋਂ ਪਹਿਲਾਂ ਜਿਨ੍ਹਾਂ ਨੇ ਇਤਿਹਾਸ ਦੀ ਸੇਵਾ ਨਿਭਾਈ ਹੈ, ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਮੰਡ, ਸਮੁੱਚੇ ਜਥੇ ਵੱਲੋਂ ਬੜਾ ਮਾਣ ਆਇਆ ਹੈ। ਮੈਨੂੰ ਬੜੀ ਖੁਸ਼ੀ ਹੋਈ, ਮੇਰੇ ਆਪਣੇ ਨਗਰ ਰਸੂਲਪੁਰ ਤੋਂ ਬਹੁ ਗਿਣਤੀ ਦੇ ਵਿੱਚ ਸੰਗਤ ਆਈ ਹੈ। ਭਾਈ ਸਾਹਿਬ ਭਾਈ ਟਹਿਲ ਸਿੰਘ ਜੀ, ਉਹਨਾਂ ਵੱਲੋਂ ਬੜਾ ਮਾਣ ਆਇਆ। ਹੋਰ ਸੰਗਤਾਂ ਵੱਲੋਂ ਬੜਾ ਮਾਣ ਆਇਆ। ਜਿੰਨੇ ਸਟੇਜ ਤੇ ਗੁਰਮੁਖ ਬੈਠੇ ਨੇ, ਸਾਰਿਆਂ ਵੱਲੋਂ ਬੜਾ ਮਾਣ ਸਨਮਾਨ ਆਇਆ। ਕਈਆਂ ਦੇ ਨਾਂ ਰਹਿ ਜਾਂਦੇ ਨੇ, ਮੈਂ ਸਮੇਂ ਵਿੱਚ ਰਹਿਣਾ ਹੀ ਠੀਕ ਸਮਝਾਂਗਾ। ਇੱਕ ਅਸ ਸਦਾ ਹੀ ਕਰਦੇ ਰਹੀਏ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਤੋਂ ਲੈ ਕੇ ਆਪ ਜੀ ਨੇ ਹਿਸਟਰੀ ਸਰਵਣ ਕਰ ਲਈ ਹੈ। ਮੇਰੀ ਕੋਸ਼ਿਸ਼ ਹੈ ਜਿੱਥੇ ਜਥਾ ਪ੍ਰਸੰਗ ਨੂੰ ਛੱਡ ਕੇ ਗਿਆ, ਉਸ ਤੋਂ ਅੱਗੇ ਲੜੀ ਨੂੰ ਅਗੇਰੇ ਤੋਰਿਆ ਜਾਏ। ਆਪ ਜੀ ਨੇ ਸੁਣਿਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਪੂਰਨ ਬ੍ਰਹਮ ਗਿਆਨੀ, ਉਹਨਾਂ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਛਾਤੀ ਦੇ ਨਾਲ ਲਾ ਲਿਆ, ਅਨੇਕਾਂ ਵਰਦਾਨ ਦਿੱਤੇ। ਬਾਬਾ ਬੁੱਢਾ ਸਾਹਿਬ ਜੀ ਨੂੰ ਬਹੁਤ ਵਰਦਾਨ ਦੇ ਦਿੱਤੇ, ਤੈਥੋਂ ਮੈਂ ਕਦੇ ਵੱਖ ਨਾ ਹੋਸਾਂ ਕਿ ਮੈਂ ਸਦਾ ਤੇਰੇ ਅੰਗ ਸੰਗ ਹਾਂ। ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੇ ਜੀਵਨ ਨਾਲ ਜੁੜੇ ਹੋਏ ਹੋ। ਮੈਂ ਇੱਕ ਬੇਨਤੀ ਕਰਦੇ ਹਾਂ, ਇਹ ਜਿਹੜੇ ਸਮਾਗਮ ਨੇ, ਹੋ ਸਕਦਾ ਮੇਰੇ ਵਰਗਿਆਂ ਕਈਆਂ ਨੂੰ ਪਤਾ ਨਾ ਹੋਵੇ ਕਿ ਅੱਜ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਜੇ ਵੇਖਿਆ ਜਾਵੇ, ਅੱਜ ਨਾ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਨ ਹੈ ਤੇ ਨਾ ਹੀ ਬਾਬਾ ਬੁੱਢਾ ਸਾਹਿਬ ਜੀ ਦਾ ਜੋਤੀ ਜੋਤ ਦਿਵਸ ਹੈ, ਤੇ ਫਿਰ ਅੱਜ ਦਿਨ ਕਿਹੜਾ ਹੈ ਜਿਸ ਕਰਕੇ ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤ ਅੱਜ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਨਤਮਸਤਕ ਹੋ ਰਹੀ ਹੈ। ਇਸ ਇਤਿਹਾਸ ਦੀ ਲੜੀ ਦੀ ਮੈਂ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਬਿਆਨ ਕਰਕੇ ਸੁਣਾਇਆ। ਬਾਬਾ ਬੁੱਢਾ ਸਾਹਿਬ ਜੀ ਨੇ ਚਰਨਾਂ ਤੇ ਢਹਿ ਗਏ ਤੇ ਆਸ਼ੀਰਵਾਦ ਦੇ ਕੇ ਬੂੜੇ ਤੋਂ ਬਾਬਾ ਬੁੱਢਾ ਸਾਹਿਬ ਬਣਾ ਦਿੱਤਾ, ਅਨੇਕਾਂ ਵਰਦਾਨ ਦੇ ਦਿੱਤੇ। ਮੈਂ ਇਸ ਤੋਂ ਅੱਗੇ ਚੱਲਣ ਦੀ ਕੋਸ਼ਿਸ਼ ਕਰਾਂਗਾ, ਸਮਾਂ ਥੋੜਾ ਨਹੀਂ ਤੇ ਮੈਂ ਵਿਸਥਾਰ ਸਹਿਤ ਬੇਨਤੀ ਕਰਦਾ। ਸਤਿਗੁਰਾਂ ਦੇ ਅਨੇਕਾਂ ਆਸ਼ੀਰਵਾਦ ਲਏ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹੁਕਮ ਵਿੱਚ ਰਹਿ ਕੇ ਕਰਤਾਰਪੁਰ ਜਦੋਂ ਸਤਿਗੁਰਾਂ ਵਸਾਇਆ, ਬਾਬਾ ਬੁੱਢਾ ਸਾਹਿਬ ਜੀ ਨੇ ਪੂਰਾ ਸਾਥ ਨਿਭਾਇਆ। ਇਸ ਤੋਂ ਅੱਗੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜਦੋਂ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੋਤੀ ਜੋਤ ਸਮਾ ਗਏ। ਪਿਆਰੇ ਦੇ ਪਿਆਰ ਵਿੱਚ ਵੈਰਾਗ ਵਿੱਚ ਆ ਕੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਖਡੂਰ ਸਾਹਿਬ ਦੀ ਧਰਤੀ ਤੇ ਇੱਕ ਇਕਾਂਤ ਕਮਰੇ ਦਾ, ਤੇ ਉਹਨਾਂ ਨੇ ਸੋਚਿਆ ਹੁਣ ਢੰਗ ਕਿਹੜਾ ਅਪਣਾਇਆ ਜਾਏ। ਸਾਰਿਆਂ ਨੇ ਆ ਕੇ ਵਿਚਾਰ ਕੀਤੀ। ਸੰਗਤ ਸਾਰੀ ਕਹਿੰਦੀ ਹੈ ਜੇ ਸਾਡੇ ਮਸਲੇ ਦਾ ਹੱਲ ਕੋਈ ਕਰ ਸਕਦਾ ਉਹ ਹੈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸੰਗਤਾਂ ਹੋ ਕੇ ਆ ਗਈਆਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ,
My vision is essentially finance and beyond. So not only finance, but also go beyond
ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ, ਬਾਬਾ ਜੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕੀਤੇ, ਨਦਰੀ ਨਦਰ ਨਿਹਾਲ ਹੋਏ, ਉਹਨਾਂ ਨੂੰ ਗਿਆਂ ਨੂੰ ਸਮਾਂ ਹੋ ਗਿਆ ਹੈ, ਹੁਣ ਅਸੀਂ ਉਹਨਾਂ ਦੀ ਨੂਰਾਨੀ ਜੋਤ ਦੇ ਦਰਸ਼ਨ ਕਰਨੇ ਨੇ ਤੇ ਤੁਸੀਂ ਕਿਰਪਾ ਕਰਕੇ ਦਰਸ਼ਨ ਕਰਵਾਓ। ਦਰਸ਼ਨ ਕਰਵਾਉਣ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਅੰਤਰਜਾਮੀ ਸਨ, ਖਡੂਰ ਸਾਹਿਬ ਚਲੇ ਗਏ।
ਜਾ ਕੇ ਬੇਨਤੀ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਦੂਸਰੇ ਪਾਤਸ਼ਾਹ ਜੀ ਦੇ ਦੀਦਾਰ ਕਰੀਏ, ਉਹ ਕਿੱਥੇ ਨੇ? ਮਾਤਾ ਜੀ ਭਾਵੇਂ ਸਤਿਗੁਰਾਂ ਦੇ ਕਹਿਣ ਮੁਤਾਬਕ ਟਾਲ ਮਟੋਲ ਕਰਨ ਲੱਗੇ, ਪਰ ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਜੀ, ਮਾਤਾ ਜੀ ਤੁਹਾਡਾ ਚਿਹਰਾ ਦੱਸਦਾ ਤੇ ਨਾਮ ਦੀ ਖੁਸ਼ਬੋਈ ਦੱਸਦੀ ਹੈ ਸਤਿਗੁਰੂ ਨੇੜੇ ਨੇ। ਸਤਿਗੁਰੂ ਅੰਦਰ ਬੈਠੇ, ਹੁਕਮ ਕੀਤਾ ਕੋਈ ਅੰਦਰ ਨਾ ਆਵੇ। ਆਪਣੇ ਸਾਥੀਆਂ ਸਮੇਤ ਨਾਮ ਜਪਣਾ ਸ਼ੁਰੂ ਕੀਤਾ ਬਾਬਾ ਬੁੱਢਾ ਸਾਹਿਬ ਜੀ ਨੇ। ਤੇ ਜਦੋਂ ਸਮਾਧੀ ਖੁੱਲੀ, ਦਰਵਾਜ਼ੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਕੋਲ ਗਏ ਬਾਬਾ ਬੁੱਢਾ ਸਾਹਿਬ ਜੀ, ਦੀਦਾਰ ਕੀਤੇ, ਕਈ ਤਰ੍ਹਾਂ ਦੀਆਂ ਵਿਚਾਰਾਂ ਹੋਈਆਂ। ਜਦੋਂ ਇਕੱਠੇ ਹੀ ਅੰਦਰੋਂ ਬਾਹਰ ਆਏ, ਸੰਗਤ ਦਰਸ਼ਨ ਕਰਕੇ ਨਦਰੀ ਨਦਰ ਨਿਹਾਲ ਹੋ ਗਈ। ਇਸ ਤੋਂ ਅੱਗੇ ਚੱਲੀਏ, ਜਦੋਂ ਸਮਾਂ ਆ ਗਿਆ, ਦੂਸਰੇ ਪਾਤਸ਼ਾਹ ਮਹਾਰਾਜ ਜੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੰਦਰ ਟਿਕਾ ਦਿੱਤੀ। ਇੱਕ ਦਿਨ ਸਮਾਂ ਆ ਗਿਆ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਬਿਰਾਜਦੇ। ਇੱਕ ਦਿਨ ਗੁੱਸੇ ਦੇ ਵਿੱਚ ਆ ਕੇ ਧੰਨ ਗੁਰੂ ਅੰਗਦ ਦੇਵ ਜੀ ਆਪਣੇ ਨਗਰ ਬਾਸਰ ਕੇ ਬਹਿ ਗਏ, ਦਰਵਾਜ਼ਾ ਬੰਦ ਕਰ ਲਿਆ, ਬਾਹਰ ਤਖਤੀ ਲਾ ਦਿੱਤੀ, ਜਿਹੜਾ ਸਾਡੇ ਦਰਵਾਜ਼ੇ ਨੂੰ ਖੋਲੇਗਾ ਉਹ ਸਾਡੇ ਸਰਾਪ ਦਾ ਭਾਗੀ ਹੋਏਗਾ। ਪਤਾ ਲੱਗ ਗਿਆ ਸੰਗਤ ਨੂੰ ਦਰਸ਼ਨ ਜ਼ਰੂਰ ਕਰਨੇ ਨੇ, ਪਰ ਅੱਗੇ ਲੱਗੇ ਕੌਣ? ਫਿਰ ਇੱਥੇ ਵੀ ਬੇਨਤੀ ਬਾਬਾ ਬੁੱਢਾ ਸਾਹਿਬ ਜੀ ਨੂੰ ਕੀਤੀ, ਬਾਬਾ ਬੁੱਢਾ ਸਾਹਿਬ ਜੀ ਕਰੋ ਕਿਰਪਾ, ਸੰਗਤਾਂ ਵਿਆਕੁਲ ਨੇ। ਤੀਸਰੇ ਪਾਤਸ਼ਾਹ ਜੀ ਦੇ ਦੀਦਾਰਿਆਂ ਵਾਸਤੇ, ਸੰਗਤਾਂ ਦੇ ਵਾਸਤੇ। ਫਿਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸੰਗਤ ਨੂੰ ਨਾਲ ਲੈ ਕੇ ਬਾਸਰ ਕੇ ਨਗਰ ਵਿੱਚ ਪਹੁੰਚੇ। ਦਰਵਾਜ਼ੇ ਤੇ ਲਿਖਿਆ ਵੇਖਿਆ, ਜਿਹੜਾ ਦਰਵਾਜ਼ਾ ਖੋਲੇਗਾ ਸਾਡੇ ਸਰਾਪ ਦਾ ਭਾਗੀ ਹੋਏਗਾ। ਰਬਾਬੀਆਂ ਨੂੰ ਬੁਲਾ ਲਿਆ, ਕੀਰਤਨ ਸ਼ੁਰੂ ਹੋ ਗਿਆ, ਅੰਦਰੋਂ ਅੰਦਰ ਤਾਰ ਖੜਕੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹੋ ਮਾਨੋ ਕਿ ਬਿਰਤੀ ਸਮਾਧੀ ਖੁੱਲੀ ਹੈ, ਸਮਾਧੀ ਖੁੱਲੀ ਹੈ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਕੌਤਕ ਵਰਤਾਇਆ, ਦਰਵਾਜ਼ਾ ਨਹੀਂ ਖੋਲਿਆ, ਪਿੱਛੋਂ ਦੀ ਆ ਕੇ ਸੰਨ ਲਾ ਲਈ ਤੇ ਸਤਿਗੁਰਾਂ ਦੇ ਚਰਨਾਂ ਤੇ ਜਾ ਮੱਥਾ ਟੇਕਿਆ। ਜਦੋਂ ਦੇਖਿਆ ਬਾਬਾ ਬੁੱਢਾ ਸਾਹਿਬ ਆ ਗਏ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਬਾਬਾ ਜੀ ਦਰਵਾਜ਼ੇ ਤੇ ਲਿਖਿਆ ਨਹੀਂ ਪੜਿਆ? ਕਹਿੰਦੇ ਮਹਾਰਾਜ ਪੜਿਆ, ਪਰ ਤੁਹਾਡੇ ਹੁਕਮ ਦੀ ਅਦੂਲੀ ਨਹੀਂ ਕੀਤੀ, ਮੈਂ ਦਰਵਾਜ਼ਾ ਨਹੀਂ ਖੋਲਿਆ, ਮੈਂ ਤੇ ਸੰਨ ਲਾਈ ਐ ਤੇ ਤੁਹਾਡੇ ਦੀਦਾਰ ਕੀਤੇ ਨੇ। ਅੱਜ ਗੁਰਦੁਆਰਾ ਸੰਨ ਸਾਹਿਬ ਮੌਜੂਦ ਹੈ। ਕੌਤਕ ਬੜੇ ਨੇ, ਪਰ ਮੈਂ ਬਿਆਨਾਂਗਾ, ਸਮਾਂ ਅੱਗੇ ਲੰਘ ਜਾਣਾ ਹੈ। ਆਓ ਅੱਜ ਦੇ ਦਿਨ ਦਾ ਜਿਹੜਾ ਇਤਿਹਾਸ ਮੈਂ ਉਹ ਬੇਨਤੀ ਕਰਨ ਲੱਗਾ ਕਿ ਅੱਜ ਕਿਉਂ ਦਿਨ ਇਹ ਮਨਾਇਆ ਜਾ ਰਿਹਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਮਾਂ ਆਇਆ, ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਕੋਲ ਬੁਲਾ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਬਾਬਾ ਜੀ ਹੁਣ ਲੰਗਰ ਦੇ ਵਿੱਚ ਪ੍ਰਿਥੀ ਚੰਦ ਦੀਆਂ ਚਾਲਾਂ ਚੱਲ ਰਹੀਆਂ ਨੇ, ਰਸਤਾਂ ਘੱਟ ਆਉਂਦੀਆਂ ਨੇ, ਇਸ ਵਾਸਤੇ ਤੁਸੀਂ ਜਾਓ ਤੇ ਤੁਸੀਂ ਹੁਣ ਪਰਉਪਕਾਰੀ ਬਣ ਕੇ ਵਿਚਰਨਾ ਹੈ। ਬਾਬਾ ਬੁੱਢਾ ਸਾਹਿਬ ਜੀ ਪੂਰਨ ਬ੍ਰਹਮ ਗਿਆਨੀ ਪੰਜਵੇਂ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਅੰਮ੍ਰਿਤਸਰ ਸਾਹਿਬ ਤੋਂ ਚੱਲੇ, ਜਿੱਥੇ ਅੱਜ ਬੀੜ ਬਾਬਾ ਬੁੱਢਾ ਸਾਹਿਬ ਹੈ। ਇਤਿਹਾਸਕਾਰ ਦੱਸਦਾ ਬਾਬਾ ਲੰਗਾਹ ਜੀ ਨੇ ਇੱਕ ਧਰਤੀ ਦਾ ਟੁਕੜਾ ਦਾਨ ਵਜੋਂ ਦਿੱਤਾ, ਭਾਵੇਂ ਚੁਰਾਸੀ ਪਿੰਡਾਂ ਦੀ ਜਗੀਰ ਗੁਰੂ ਘਰ ਦੇ ਨਾਮ ਤੀਸਰੇ ਪਾਤਸ਼ਾਹ ਵੇਲੇ ਲੱਗ ਗਈ ਸੀ। ਇੱਥੇ ਆ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਅੱਜ ਦਾ ਦਿਨ ਕਿਉਂ ਮਨਾਇਆ ਜਾ ਰਿਹਾ ਹੈ? ਅੱਜ ਦੇ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਬੀੜ ਬਾਬਾ ਬੁੱਢਾ ਸਾਹਿਬ ਜੀ ਵਾਲੇ ਅਸਥਾਨ ਤੇ ਆ ਕੇ ਉਥੋਂ ਦੇ ਅਸਥਾਨ ਦੀ ਕਾਰ ਸੇਵਾ ਸ਼ੁਰੂ ਕਰਕੇ ਉੱਥੇ ਬਖਸ਼ਿਸ਼ਾਂ ਵਰਤਾਉਣੀਆਂ ਕਿਵੇਂ ਸ਼ੁਰੂ ਕੀਤੀਆਂ? ਮੇਰੇ ਸਾਥੀ ਕਲੀ ਛੰਦ ਦੇ ਵਿੱਚ ਅੱਜ ਦਾ ਇਤਿਹਾਸ ਸ਼ੇਰਪੁਰੀਆਂ ਦਾ ਜਥਾ ਇਹੋ ਬੇਨਤੀ ਕਰਦਾ।
ਬਾਬਾ ਬੁੱਢਾ ਸਾਹਿਬ ਜੀ ਬੀੜ ਸਾਹਿਬ ਵਿੱਚ ਆਣ ਕੇ
ਓ ਕੀਤੇ ਠੱਠੇ ਪਿੰਡ ਦੇ ਨੇੜੇ ਆਣ ਉਤਾਰੇ।
ਆਓ ਇੱਥੇ ਪਿੰਡ ਚੌਰਾਸੀ ਲੋ ਲੰਗਰ ਦੇ ਬੋਲਦੇ।
ਓ ਖੇਤੀ ਕਰਦੇ ਇੱਥੇ ਸਿੱਖ ਸਤਿਗੁਰੂ ਦੇ ਪਿਆਰੇ।
ਆਓ ਮੱਝਾਂ ਗਾਵਾਂ ਇੱਥੇ ਬਾਬਾ ਜੀ ਸੀ ਚਾਰ ਦੇ।
ਓ ਦੁੱਧ ਤੇ ਘਿਓ ਸੀ ਜਾਂਦਾ ਸਤਿਗੁਰਾਂ ਦੇ ਦਰਬਾਰੇ।
ਆਓ ਗੱਡੇ ਭਰ ਕੇ ਇੱਥੋਂ ਘੱਲਦੇ ਰਹੇ ਅਨਾਜ ਦੇ।
ਓ ਸਾਰਾ ਪੰਥ ਆਖਦਾ ਬਾਬਾ ਜੀ ਬਲਿਹਾਰੇ।
ਆਓ ਕਰੜੀ ਮਿਹਨਤ ਕਰਕੇ ਉੱਚਾ ਰੁਤਬਾ ਪਾਇਆ ਏ।
ਓ ਹੱਥੀ ਕਿਰਤ ਕਰਦਿਆਂ ਸੋਹਣੇ ਸਮੇਂ ਗੁਜ਼ਾਰੇ।
ਆਓ ਅੱਠੇ ਪਹਿਰ ਸੁਰਤ ਨੂੰ ਜੋੜਿਆ।
ਓ ਸੇਵਾ ਹੱਥੀ ਕਰਦੇ ਰਸਨਾ ਨਾਮ ਉਚਾਰੇ।
ਆਓ ਘਰ ਘਰ ਗੱਲਾਂ ਹੁੰਦੀਆਂ ਸੀ ਗੁਰਮਤਿ ਪ੍ਰਚਾਰ ਦੀਆਂ।
ਆਓ ਮੰਨ ਕੇ ਬਚਨ ਕਈਆਂ ਨੇ ਆਪਣੇ ਜਨਮ ਸਵਾਰੇ।
ਆਓ ਦੂਰੋਂ ਦੂਰੋਂ ਲੋਕੀ ਆ ਕੇ ਦਾਤਾਂ ਮੰਗਦੇ ਨੇ।
ਆਓ ਕਰ ਅਰਦਾਸਾਂ ਸਭ ਨੇ ਆਪਣੇ ਕਸ਼ਟ ਨਿਵਾਰੇ।
ਇੱਕ ਵਾਰੀ ਸਾਰੇ ਰਸਨਾ ਪਵਿੱਤਰ ਕਰੀਏ ਤੇ ਆਖੀਏ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਮਹਾਂਪੁਰਖਾਂ ਦੀ ਮਹਿਮਾ ਅਪਰ ਅਪਾਰ ਹੈ, ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸਿਆਣੇ ਸਕੱਤਰ ਸਾਹਿਬ ਜਿਨ੍ਹਾਂ ਨੇ ਸਾਡੀ ਹਾਜ਼ਰੀ ਲਵਾਈ ਹੈ, ਉਹਨਾਂ ਵੱਲੋਂ ਬਹੁਤ ਮਾਣ ਸਨਮਾਨ ਜਥੇ ਦਾ ਕੀਤਾ ਗਿਆ ਹੈ। ਮੇਰੇ ਆਪਣੇ ਨਗਰ ਰਸੂਲਪੁਰ ਤੋਂ ਭਾਈ ਕਾਰਜ ਸਿੰਘ, ਉਹਨਾਂ ਵੱਲੋਂ ਬਹੁਤ ਮਾਣ ਜਥੇ ਦਾ ਕੀਤਾ ਗਿਆ ਹੈ। ਹੋਰ ਵੀਰਾਂ ਵੱਲੋਂ ਬਹੁਤ ਮਾਣ ਸਨਮਾਨ ਆਇਆ। ਸੈਕਟਰੀ ਸਾਹਿਬ ਵੱਲੋਂ ਜੋ ਸਮਾਂ ਦੱਸਿਆ ਥੋੜਾ ਹੀ ਰਹਿ ਗਿਆ, ਕੇਵਲ ਇੱਕ ਕਵਿਤਾ ਕਹਿ ਕੇ ਆਪ ਜੀ ਤੋਂ ਆਗਿਆ ਲੈ ਲੈਣੀ ਹੈ, ਕਿਉਂਕਿ ਬੁਲਾਰੇ ਪੰਥ ਦੇ ਮਹਾਨ ਹੋਰ ਵੀ ਬੈਠੇ ਨੇ। ਬਾਬਾ ਬੁੱਢਾ ਸਾਹਿਬ ਜੀ ਦੀ ਮਹਿਮਾ ਮਹਾਨ ਹੈ। ਬੀੜ ਬਾਬਾ ਬੁੱਢਾ ਸਾਹਿਬ ਜੀ ਤੇ ਅੱਜ ਦੇ ਦਿਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਆਗਮਨ ਹੋਇਆ ਹੈ। ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ ਨੇ। ਕਈ ਦਿਨਾਂ ਤੋਂ ਇਹ ਸਮਾਗਮ ਚੱਲਦੇ ਨੇ ਤੇ ਅੱਗੇ ਚੱਲਦੇ ਰਹਿਣੇ ਨੇ। ਨਾ ਸੰਗਤ ਦੂਰ ਦੁਰੇਡੇ ਦਾ ਪ੍ਰਵਾਹ ਕਰਦੀ ਹੈ, ਨਾ ਹੀ ਮੀਂਹ ਕਣੀ ਤੋਂ ਸੰਗਤ ਆਪਣੇ ਆਪ ਨੂੰ ਕੋਸ਼ਿਸ਼ ਕਰਦੀ ਹੈ। ਕਹਿੰਦੇ ਪਿਆਰ ਹੀ ਇੰਨਾ ਹੈ, ਆਪਣੇ ਵਹੀਕਲਾਂ ਤੇ ਟਰੈਕਟਰ ਟਰਾਲੀਆਂ ਲੈ ਕੇ ਸੰਗਤ ਨੂੰ ਲੈ ਕੇ ਸਾਰੇ ਨਤਮਸਤਕ ਹੁੰਦੇ ਨੇ। ਇਹ ਬਾਬਾ ਜੀ ਦੀ ਕਮਾਈ ਹੈ। ਬੀੜ ਬਾਬਾ ਬੁੱਢਾ ਸਾਹਿਬ ਜੀ ਵਿੱਚ ਬਾਬਾ ਜੀ ਦੇ ਅਨੇਕਾਂ ਕੌਤਕ ਨੇ, ਅਨੇਕਾਂ ਕੌਤਕ ਨੇ। ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੂੰ ਇੰਨਾ ਮਾਣ ਵੱਡਾ ਮਿਲਿਆ ਹੈ, ਉਹਨਾਂ ਨੇ ਛੇ ਸਤਿਗੁਰਾਂ ਦੇ ਦਰਸ਼ਨ ਕੀਤੇ, ਛੇ ਸਤਿਗੁਰਾਂ ਦੇ, ਤੇ ਪੰਜ ਗੁਰੂ ਸਾਹਿਬਾਨਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਹੱਥੀਂ ਗੁਰਤਾ ਗੱਦੀ ਦਾ ਤਿਲਕ ਲਾਇਆ। ਉਹ ਕਿੰਨੀ ਮਹਾਨ ਆਤਮਾ ਹੈ, ਉਹ ਕਿੰਨਾ ਵੱਡਾ ਉਹਨਾਂ ਦਾ ਰੁਤਬਾ ਹੈ, ਜੇ ਉਹਨਾਂ ਨੇ ਪੰਜ ਸਤਿਗੁਰਾਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ ਹੈ ਤੇ ਇੱਕ ਬਹੁਤ ਵੱਡੀ ਸੇਵਾ ਉਹਨਾਂ ਦੇ ਹਿੱਸੇ ਆਈ ਹੈ। ਭਾਈ ਬਾਲਾ ਜੀ ਵਾਲੀ ਜਿਹੜੀ ਪੁਰਾਤਨ ਜਨਮ ਸਾਖੀ ਹੈ ਨਾ, ਇੱਕ ਮੈਂ ਉਹਦੇ ਵਿੱਚੋਂ ਬੇਨਤੀ ਕਰਕੇ ਆਗਿਆ ਲੈ ਜਾਣੀ ਹੈ ਕਿ ਜਦੋਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਹੋਏ ਨਾ ਵਿਰਾਜਮਾਨ, ਤੇ ਇੱਕ ਦਿਨ ਮਨ ਕੀਤਾ ਬਾਬਾ ਬਾਲਾ ਜੀ ਦਾ। ਬਾਬਾ ਬਾਲਾ ਜੀ ਜਿਹੜੇ ਸਤਿਗੁਰਾਂ ਦੇ ਨਾਲ ਰਹੇ, ਉਹਨਾਂ ਦਾ ਮਨ ਕੀਤਾ ਮੇਰਾ ਜੀ ਕਰਦਾ ਹੈ ਮੈਂ ਉਸ ਰੂਹ ਦੇ ਜਾ ਕੇ ਦਰਸ਼ਨ ਕਰਨਾ ਜਿਹਨੇ ਗੁਰੂ ਨਾਨਕ ਨੂੰ ਖੁਸ਼ ਕਰ ਲਿਆ। ਗੁਰੂ ਅੰਗਦ ਦੇਵ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ, ਸੰਗਤਾਂ ਆਉਂਦੀਆਂ ਨੇ, ਯਥਾ ਸ਼ਕਤ ਭੇਟਾ ਚੜਾਉਂਦੀਆਂ ਨੇ, ਸਤਿਗੁਰਾਂ ਤੋਂ ਖੁਸ਼ੀਆਂ ਲੈ ਰਹੀਆਂ ਨੇ। ਦੇਖਿਆ ਜਦੋਂ ਦੀਵਾਨ ਦੀ ਹੋਈ ਸਮਾਪਤੀ, ਅੱਜ ਦੀਵਾਨ ਦੇ ਵਿੱਚ ਬੈਠੇ ਨੇ ਬਾਬਾ ਬਾਲਾ ਜੀ, ਜਿਨ੍ਹਾਂ ਨੇ ਸਤਿਗੁਰਾਂ ਨਾਲ ਜ਼ਿੰਦਗੀ ਦਾ ਬੜਾ ਸਮਾਂ ਗੁਜ਼ਾਰਿਆ।
आजकल पूरी लाइफ ही फ्यूचरिस्टिक टेक।
ਸਤਿਗੁਰੂ ਜੀ ਦੀਵਾਨ ਦੀ ਸਮਾਪਤੀ ਕਰਕੇ ਜਦੋਂ ਮਿਲਾਪ ਹੋਇਆ, ਬਾਬਾ ਬਾਲਾ ਜੀ ਮਿਲੇ ਨਿਮਰਤਾ ਦੇ ਪੁੰਜ। ਦੂਸਰੇ ਪਾਤਸ਼ਾਹ ਕਹਿੰਦੇ, ਬਾਬਾ ਜੀ ਤੁਸੀਂ ਖੇਚਲਾ ਕਿਉਂ ਕੀਤੀ, ਮੈਨੂੰ ਹੁਕਮ ਕਰਦੇ ਮੈਂ ਚੱਲ ਕੇ ਤੁਹਾਡੇ ਕੋਲ ਆ ਜਾਂਦਾ। ਬਾਬਾ ਬਾਲਾ ਜੀ ਕਹਿੰਦੇ, ਨਹੀਂ ਮਹਾਰਾਜ, ਅੱਜ ਇੱਕ ਸਵਾਲ ਲੈ ਕੇ ਮੈਂ ਤੁਹਾਡੇ ਕੋਲੇ ਪਹੁੰਚਿਆ। ਦੂਸਰੇ ਪਾਤਸ਼ਾਹ ਕਹਿੰਦੇ, ਬਾਬਾ ਜੀ ਸ਼ੰਕਾ ਕਿਹੜਾ, ਸਵਾਲ ਕਿਹੜਾ ਹੈ, ਗੁਰੂ ਘਰ ਨਿਵਰਤ ਕਰਦਾ ਹੈ। ਬਾਬਾ ਬਾਲਾ ਜੀ ਕਹਿੰਦੇ, ਮੈਂ ਸਤਿਗੁਰਾਂ ਦੇ ਨਾਲ ਰਿਹਾ, ਜੋ ਉਹਨਾਂ ਛਕਣ ਨੂੰ ਦਿੱਤਾ ਮੈਂ ਛਕਿਆ, ਜਿੱਥੇ ਉਹਨਾਂ ਕਿਹਾ ਮੈਂ ਨਾਲ ਚੱਲਿਆ। ਪਰ ਸਤਿਗੁਰੂ ਸਵਾਲ ਬੜਾ ਵੱਡਾ ਇਹ ਹੈ, ਜਦੋਂ ਗੁਰਤਾ ਗੱਦੀ ਦੇਣ ਦਾ ਸਮਾਂ ਆਇਆ ਉਹ ਤੁਹਾਨੂੰ ਹੀ ਕਿਉਂ ਦਿੱਤੀ, ਹੋਰ ਕਿਸੇ ਨੂੰ ਕਿਉਂ ਨਾ ਦਿੱਤੀ? ਪਿਆਰੇ ਦੇ ਵੈਰਾਗ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਦੇ ਨੈਣ ਛਲਕੇ ਤੇ ਕਹਿਣ ਲੱਗੇ, ਬਾਬਾ ਬਾਲਾ ਜੀ ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਚਾਹਣਾ ਕੁਝ ਪੁੱਛਣਾ। ਬਾਬਾ ਬਾਲਾ ਜੀ ਕਹਿੰਦੇ, ਹਜੂਰ ਪੁੱਛੋ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ, ਬਾਬਾ ਜੀ ਇਉਂ ਦੱਸਿਓ, ਤੁਸੀਂ ਗੁਰੂ ਸਾਹਿਬਾਂ ਨੂੰ ਕੀ ਜਾਣ ਕੇ ਪੂਜਦੇ ਰਹੇ ਜੇ? ਅੱਗੋਂ ਜਵਾਬ ਆਇਆ, ਬਾਬਾ ਬਾਲਾ ਜੀ ਕਹਿੰਦੇ, ਮੈਂ ਸਤਿਗੁਰਾਂ ਨੂੰ ਪੂਰਨ ਸੰਤ ਜਾਣ ਕੇ ਪੂਜਿਆ। ਤੇ ਨਾਲ ਹੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ, ਜੀ ਆਪਣੇ ਅੰਦਰ ਝਾਤੀ ਮਾਰੋ, ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੁਹਾਨੂੰ ਪੂਰਨ ਸੰਤ ਬਣਾ ਦਿੱਤਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਬੈਠੇ ਸਨ ਬਾਬਾ ਬੁੱਢਾ ਸਾਹਿਬ ਜੀ। ਦੂਸਰੇ ਪਾਤਸ਼ਾਹ ਕਹਿੰਦੇ, ਬਾਬਾ ਜੀ ਤੁਸੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਕੀ ਜਾਣ ਕੇ ਪੂਜਿਆ? ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮੈਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਬ੍ਰਹਮ ਗਿਆਨੀ ਜਾਣ ਕੇ ਪੂਜਿਆ। ਤੇ ਕਹਿਣ ਲੱਗੇ, ਜੀ ਆਪਣੇ ਅੰਦਰ ਝਾਤੀ ਮਾਰੋ, ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੁਹਾਨੂੰ ਪੂਰਨ ਬ੍ਰਹਮ ਗਿਆਨੀ ਬਣਾ ਵੀ ਦਿੱਤਾ। ਸਤਿਗੁਰੂ ਨੂੰ ਜਿਹਾ ਕੋਈ ਇੱਛਦਾ ਤੇਹਾ ਫਲ ਪਾਏ ਕੋਏ। ਅਨੇਕਾਂ ਬਖਸ਼ਿਸ਼ਾਂ ਲਈਆਂ ਤੇ ਸਭ ਤੋਂ ਵੱਡੀ ਬਖਸ਼ਿਸ਼ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਦੋਂ ਪਹਿਲਾ ਪ੍ਰਕਾਸ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਹੋਇਆ, ਉਦੋਂ ਪਹਿਲਾ ਹੁਕਮਨਾਮਾ ਬਾਬਾ ਬੁੱਢਾ ਸਾਹਿਬ ਜੀ ਨੇ ਲਿਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਹਿਲੇ ਹੈੱਡ ਗ੍ਰੰਥੀ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਨਵਾਜ ਦਿੱਤਾ। ਬੜੀ ਵੱਡੀ ਇਹ ਦਾਤ ਝੋਲੀ ਵਿੱਚ ਪਈ। ਸੋ ਕਹਿਣ ਨੂੰ ਬੜਾ ਕੁਝ ਹੈ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਆਓ ਤੱਕੋ ਇਸ ਕਵਿਤਾ ਦੇ ਵਿੱਚ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੇ ਕਿੰਨੇ ਕੌਤਕ ਕੀਤੇ ਨੇ, ਕਿੰਨਾ ਕਿੰਨਾ ਨੂੰ ਤਾਰਿਆ, ਕਿੰਨਾ ਨੂੰ ਉਹਨਾਂ ਨੇ ਮਾਣ ਦੇ ਕੇ ਨਿਵਾਜਿਆ, ਕਿੰਨਾ ਗੁਰੂਆਂ ਦੀ ਖੁਸ਼ੀ ਲਈ ਹੈ। ਆਓ ਬੈਂਤ ਛੰਦ ਇਹ ਕਵਿਤਾ ਭਾਈ ਬਖਸ਼ੀਸ਼ ਸਿੰਘ, ਭਾਈ ਕੁਲਦੀਪ ਸਿੰਘ ਸ਼ੇਰਪੁਰੀਆਂ ਦਾ ਕਵੀਸ਼ਰੀ ਜਥਾ ਇਹੋ ਬੇਨਤੀ ਕਰਦਾ।
ਗੁਰੂ ਨਾਨਕ ਜੀ ਦਰਸ਼ ਦੀਦਾਰ ਕਰਕੇ ਛੋਟੀ ਉਮਰ ਵਿੱਚ ਜਦੋਂ ਸਵਾਲ ਕੀਤਾ, ਸੱਚੇ ਪਾਤਸ਼ਾਹ ਵੱਡੇ ਵਰਦਾਨ ਦੇ ਕੇ ਬਾਬੇ ਬੁੱਢੇ ਨੂੰ ਨਦਰ ਨਿਹਾਲ ਕੀਤਾ।
ਸਾਧੂ ਬ੍ਰਹਮ ਦੇ ਵਿੱਚ ਅਭੇਦ ਰਹੇ ਨੇ।
ਕਿਰਤ ਕੀਤੀ ਹੈ ਤੇ ਜੋ ਬਚਨ ਉਹਨਾਂ ਨੇ ਰਸਨਾ ਚੋਂ ਕਹਿ ਦਿੱਤਾ ਉਹ ਬਚਨ ਪੂਰਾ ਹੋਇਆ ਹੈ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ। ਗ੍ਰੰਥ ਸਾਹਿਬ ਮਹਾਰਾਜ।